ਕੀ ਹਾਲ ਚਾਲ ਹੈ? ਆਪਾਂ ਇੱਕ ਨਵੀਂ ਸੀਰੀਜ਼ ਤਿਆਰ ਕਰਨ ਲੱਗੇ ਹਾਂ ਕਿ ਦੁਕਾਨਦਾਰਾਂ ਦੀ ਜ਼ਿੰਦਗੀ ਤੇ ਇੱਕ ਝਾਤ, ਕਿ ਦੁਕਾਨਦਾਰਾਂ ਦੀ ਜ਼ਿੰਦਗੀ ਕਿਵੇਂ ਦੀ ਹੁੰਦੀ ਹੈ। ਕਈ ਲੋਕ ਕਹਿੰਦੇ ਆ ਕਿ ਦੇਖੋ ਦੁਕਾਨਦਾਰ ਵਿਹਲਾ ਬੈਠਾ ਅ, ਕਮਾ ਕੇ ਖਾ ਰਿਹਾ ਹੈ, ਤੇ ਅਕਸਰ ਹੀ ਆਪਾਂ ਸੁਣਨ ਨੂੰ ਮਿਲਦਾ ਘਰਾਂ 'ਚ ਵੀ ਅ, ਬਾਪੂ ਆਪਣੇ ਕਹਿੰਦੇ ਉੱਠ ਮਰ ਜਾ, ਦੇ ਦੁਕਾਨਦਾਰ ਉੱਥੇ ਬਹਿ ਕੇ ਵਿਹਲੇ ਬੈਠੇ ਕਮਾਈ ਜਾਂਦੇ, ਤੇਰੇ ਤੋਂ ਉੱਠਿਆ ਨਹੀਂ ਜਾਂਦਾ। ਆਪਾਂ ਦੇਖਦੇ ਹਾਂ ਵੀ ਕਿੰਨਾ ਕੁ ਵਿਹਲੇ ਬੈਠ ਕੇ ਕਮਾਉਂਦੇ ਨੇ। ਹਾਂਜੀ, ਆਪਣੇ ਨਾਲ ਨੇ ਵੀਰ ਜੋਸ਼ਨ ਤੇ ਲਾਲੀ ਜੀ। ਆਪਣਾ ਇਹਨਾਂ ਦਾ ਹੈਗਾ ਸਰਵਿਸ ਸਟੇਸ਼ਨ ਤੇ ਇਹ ਕੰਮ ਕਰਦੇ ਆ ਆਟਾ ਚੱਕੀ ਤੇ ਚੌਲ ਕੱਢਣੇ ਤੇ ਤੇਲ ਦਾ, ਸਰੋਂ ਦੇ ਤੇਲ ਦਾ। ਹਾਂਜੀ ਸਰ, ਆਪਣਾ ਨਾਮ ਕੀ ਹੈ ਜੀ, ਦਰਸ਼ਕਾਂ ਨੂੰ ਦੱਸੋ।
ਮੇਰਾ ਨਾਮ ਮਨਜੀਤ ਸਿੰਘ ਜੀ ਜੋਸਨ।
ਤੇ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ ਜੀ?
ਮੇਰਾ ਪਿੰਡ ਕਮੱਗਰ, ਦੁਕਾਨ ਮੇਰੀ ਹੈਗੀ ਸ਼ੇਰਖਾਂ।
ਅੱਛਾ, ਤੇ ਕਦੋਂ ਤੋਂ ਦੁਕਾਨ ਆਪਣੀ ਬਣਾਈ ਹੋਈ ਹੈ?
ਮੈਂ ਸਨ ਸਤਾਨਵੇਂ ਦੇ ਕਰਦਾ ਕੰਮ।
ਅੱਛਾ, ਸਤਾਨਵੇਂ ਤੋਂ ਕੰਮ ਕਰ ਰਹੇ ਹੋ?
ਹਾਂਜੀ।
ਠੀਕ ਹੈ, ਤੇ ਆਪਣੀ ਨ- ਦੁਕਾਨ ਦਾ ਨਾਮ ਕੀ ਦੱਸ ਦਿਓ ਮਾੜਾ ਜਿਹਾ।
ਮੇਰਾ ਦੁਕਾਨ ਦਾ ਨਾਮ ਹੈਗਾ ਜੋਸਨ ਆਟਾ ਚੱਕੀ ਜੀ।
ਅੱਛਾ, ਤੇ ਤੇ ਸਤਾਨਵੇਂ ਤੁਸੀਂ ਆਟਾ ਚੱਕੀ ਲਾਈ ਸੀ ਇਕੱਲੇ ਜਾਂ ਤਿੰਨੇ ਤੇਲ ਵੀ ਨਾਲ ਤੇ ਝੋਨਾ ਵੀ?
ਚੌਲਾਂ ਦਾ ਤੇ ਮਿੰਨੀ ਸ਼ੈਲਰ ਤੇ ਆਟਾ ਚੱਕੀ ਦਾ ਕੰਮ।
ਅੱਛਾ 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 ਤੇ ਤੁਸੀਂ ਪੜ੍ਹੇ ਕਿੰਨਾ ਕੁ ਹੋਏ ਹੋ?
ਹਾਂਜੀ। ਮੈਂ ਪਲੱਸ ਟੂ ਕੀਤੀ ਜੀ।
ਪਲੱਸ ਟੂ ਕੀਤੀ ਹੈ, ਠੀਕ ਹੈ ਜੀ।
ਹਾਂਜੀ।
ਤੇ ਕਿਵੇਂ ਤੁਹਾਨੂੰ ਇਹ ਕੰਮ ਕਿਵੇਂ ਲੱਗਿਆ, ਹੁਣ ਵਧੀਆ ਲੱਗਦਾ ਜਾਂ ਜਦੋਂ ਪਹਿਲਾਂ ਕਰਦੇ ਸੀ ਉਦੋਂ ਵਧੀਆ ਲੱਗਦਾ ਸੀਗਾ?
ਕੰਮ ਜਦੋਂ ਸ਼ੁਰੂ ਕੀਤਾ ਸੀ ਉਦੋਂ ਦਾ ਕੰਮ ਬਹੁਤ ਵਧੀਆ ਸੀਗਾ, ਮਹਿੰਗਾਈ ਘੱਟ ਸੀ, ਕਮਾਈ ਸੀ ਵਧੀਆ।
ਅੱਛਾ ਅੱਛਾ।
ਤੇ ਹੁਣ ਮਹਿੰਗਾਈ ਬਹੁਤ ਹੋ ਗਈ ਹੈ, ਕੰਮ ਘੱਟ ਗਏ ਨੇ ਵੀ ਇਸੇ ਕਰਕੇ ਥਾਂ ਥਾਂ ਕੰਮ ਖੁੱਲ੍ਹ ਗਏ ਨੇ।
ਨਹੀਂ ਨਹੀਂ, ਕੰਮ ਅੱਗੇ ਨਾ- ਪਹਿਲਾਂ ਸਗੋਂ ਜ਼ਿਆਦਾ ਕੰਮ ਹੁੰਦਾ ਸੀਗਾ ਜਦੋਂ ਤੁਸੀਂ ਮਤਲਬ ਨਵੀਂ ਚੱਕੀ ਖੋਲੀ ਸੀ ਜਾਂ?
ਹਾਂ, ਉਦੋਂ ਬਹੁਤ ਕੰਮ ਸੀਗਾ, ਉਦੋਂ ਮਹਿੰਗਾਈ ਘੱਟ ਸੀ, ਸਮਾਨ ਸਸਤਾ ਸੀਗਾ, ਲੇਬਰ। ਅੱਜ ਹੁਣ ਸਮਾਨ ਮਹਿੰਗਾ ਹੋ ਗਿਆ, ਲੇਬਰ ਉਹੀ ਹੈ।
ਅੱਛਾ ਅੱਛਾ।
ਹੂੰ।
ਤੇ ਨਾਲੇ ਐਵੇਂ ਆ ਕਿ ਆਪਣੇ ਤਾਂ ਸਗੋਂ ਪਿੰਡਾਂ 'ਚ ਲੋਕ ਵਧੀਆ ਸਾਰੇ ਆਟਾ ਪਿਆਉਂਦੇ ਨੇ ਸਾਰੇ, ਜ- ਜਨਸੰਖਿਆ ਵੀ ਅੱਗੇ ਨਾਲੋਂ ਵਧੀਆ, ਜਿੰਨੇ ਕੁ ਚਲੋ ਸ਼ੌਪ ਵਧੀਆਂ ਉਸ ਤੋਂ ਜਨਸੰਖਿਆ ਵੀ ਕਿਤੇ ਜ਼ਿਆਦਾ ਵੱਧ ਗਈ ਹੈ। ਤੇ ਕੀ ਤੁਹਾਨੂੰ ਠੋਸ ਕਾਰਨ ਕੀ ਲੱਗਦਾ ਵੀ ਕਿਉਂ ਤੁਹਾਡਾ ਇਹ ਕੰਮ ਚੱਲਿਆ?
ਉਹ ਗੱਲ ਮੰਨਦੇ ਤੁਹਾਡੀ, ਵੀ ਉਹ ਗੱਲ ਮੰਨਦੇ ਆ ਤੁਹਾਡੀ, ਜਨਸੰਖਿਆ ਵਧੀਆ, ਸਾਰਾ ਕੁਝ ਠੀਕ ਆ। ਬਾਕੀ ਲੋਕ ਹੁਣ ਨਾ ਅ, ਅਤੀ ਮਿਹਨਤ ਕਰਕੇ ਘੱਟ ਖੁਸ਼ ਨੇ, ਜ਼ਿਆਦਾ ਨਾ ਸਮਾਨ ਬਾਜ਼ਾਰੋਂ ਪੈਕਿੰਗ ਬੰਦ ਵਾਲਾ ਖਾਣ ਲੱਗੇ।
ਹਾਂਜੀ ਹਾਂਜੀ, ਇਹ ਗੱਲ ਹੈਗੀ ਹੈ। ਜਿਵੇਂ ਅੱਗੇ ਮਤਲਬ ਆਪਣੀਆਂ ਬੀਬੀਆਂ ਕਣਕ ਸਾਫ਼ ਕਰਦੀਆਂ ਸੀਗੀਆਂ, ਸਾਫ਼ ਕਰਕੇ ਭੇਜਦੀਆਂ ਸੀ, ਫਿਰ ਆਪਾਂ ਇੱਥੋਂ ਆਟਾ ਬਣਾਈਦਾ ਸੀਗਾ ਤੇ ਵਧੀਆ ਹੈਲਦੀ ਆਟਾ ਹੁੰਦਾ ਸੀ, ਆਪਾਂ ਨੂੰ ਪਤਾ ਅੱਖਾਂ ਸਾਹਮਣੇ ਆਪਾਂ ਲੈ ਕੇ ਜਾਈਦਾ।
ਹੂੰ।
ਹੁਣ ਜਿਹੜਾ ਪੈਕਿੰਗ ਚ ਆ, ਉਹ ਆਪਾਂ ਨੂੰ ਪਤਾ ਹੀ ਨਹੀਂ ਕਿ ਕੀ ਨਿਕਲਾਵੇ ਕੀ ਨਾ ਨਿਕਲੇ।
ਹਾਂ ਹਾਂ, ਜਿਹੜਾ ਆਟਾ ਅੱਗੇ ਪੀਣ ਕਰਕੇ ਘਰੋਂ ਬੀਬੀਆਂ ਭੇਜਦੀਆਂ, ਇਹ ਆਟਾ ਵਧੀਆ ਬਣਦਾ ਸੀਗਾ।
ਹੂੰ ਹੂੰ।
ਹੁਣ ਮਸ਼ੀਨਾਂ ਦੇ ਉੱਤੋਂ ਐ ਹੋ ਜਾਂਦਾ ਵੀ ਉੱਤੋਂ ਛਿਲਕਾ ਦਾ ਸਾਰਾ ਲੈ ਜਾਂਦਾ, ਤਾਕਤ ਖਤਮ ਹੋ ਜਾਂਦੀ ਵਧੀਆ।
ਠੀਕ ਹੈ।
ਰੂਲਾ ਲੱਗਦਾ, ਛਿਲਕਾ ਲੈ ਜਾਂਦਾ ਤੇ ਉਹਦੇ ਨਾਲ ਤਾਕਤ ਘਟਦੀ ਆ।
ਤਾਂ ਇਹ ਵਧੀਆ ਹੈ ਕਿ ਪੈਕਿੰਗ ਵਾਲਾ ਵਧੀਆ ਹੁੰਦਾ ਹੈ?
ਪੈਕਿੰਗ ਇਸ ਤਰ੍ਹਾਂ ਵੀ ਪੈਕਿੰਗ ਤਾਂ ਵੀ ਵਧੀਆ, ਸਾਰੀਆਂ ਪੈਕਿੰਗਾਂ ਵਧੀਆ ਨੇ। ਆਪਾਂ ਕੁਆਲਿਟੀ ਆਟੇ ਦੀ ਗੱਲ ਕਰਦੇ ਹਾਂ, ਅੰਦਰ ਪਤਾ ਨਹੀਂ ਪੈਕਿੰਗ ਦੇ ਵਿੱਚ ਕੀ ਚੀਜ਼ ਹੈਗੀ।
ਹਾਂਜੀ, ਦੇਖ ਲਓ ਆਪਾਂ ਫਿਰ ਵੀ ਲਈ ਇਹ ਆਪਣੀ ਅੱਖਾਂ ਸਾਹਮਣੇ ਵਾਲਾ ਕੰਮ ਆ ਤੇ ਇਹ ਇਹਨੂੰ ਆਪਾਂ ਅੱਜ ਕੱਲ ਭੁੱਲਦੇ ਜਾ ਰਹੇ ਆ, ਇਸ ਲਈ ਆਪਣੀ ਬਿਮਾਰੀਆਂ ਵੱਧਦੀਆਂ ਜਾ ਰਹੀਆਂ ਤੇ ਨਾਲੇ ਆਪਣੇ ਛੋਟੇ ਉਦਯੋਗ ਖਤਮ ਹੁੰਦੇ ਜਾ ਰਹੇ ਆ।
ਹਾਂ ਹਾਂ। ਇੱਕ ਵੱਡੀ ਗੱਲ ਹੁਣ ਨਾ ਬੀਬੀਆਂ ਇੰਨੀਆਂ ਕੁ ਕਿਰਸੀ ਹੋ ਗਈਆਂ, ਕੰਮ ਕਰਕੇ ਕੋਈ ਖੁਸ਼ ਨਹੀਂ ਹੈਗਾ।
ਤੇ
ਕੋਈ ਪੀਣ ਨਹੀਂ ਕਰਦੀ ਜਨਾਨੀ, ਕੋਈ ਬੀਬੀਆਂ ਪੀਣ ਨਹੀਂ ਕਰਕੇ ਲਿਆਉਂਦੀਆਂ, ਕਹਿਣਗੀਆਂ ਵੀ ਚੱਕੀ ਵਾਲਾ ਪੀਣ ਕਰੇ, ਉਹੀ ਸਾਰਾ ਕੁਝ ਕਰੇ। ਕਈ ਤਾਂ ਸੁਕਾ ਕੇ ਵੀ ਨਹੀਂ ਲਿਆਉਂਦੇ, ਗਿੱਲੀ ਕਣਕ ਕਈ ਵਾਰ ਸੁਕਾ ਕੇ ਆਪ ਨੂੰ ਆਟਾ ਪੀਣਾ ਪੈਂਦਾ।
ਅੱਛਾ ਅੱਛਾ, ਹਾਂ, ਮਤਲਬ ਪਹਿਲੇ ਆਪਣੇ ਬਜ਼ੁਰਗ ਵੀ ਸੀਗੇ, ਕੰਮ ਕਰਦੇ ਸੀ, ਕਿੰਨਾ ਕੰਮ ਕਰਦੇ ਸੀਗੇ, ਤੇ ਉਹ ਵੇਖ ਲਓ ਫਿਰ ਵੀ ਆਟਾ ਪਸਾ ਕੇ ਜਾਂਦੇ ਸੀਗੇ, ਨਾਲੇ ਸਾਰਾ ਅ, ਪੀਣ ਕਰਦੇ ਸੀਗੇ। ਤੇ ਅੱਜ ਕੱਲ੍ਹ ਦੇ ਨਾਲੇ ਕਹਿ- ਕਹਿੰਦੇ ਆ ਕਿ ਬੇਰੁਜ਼ਗਾਰੀ ਬਹੁਤ ਵੱਧ ਗਈ ਆ। ਤੁਸੀਂ ਇਹ ਦੱਸੋ ਵੀ ਬੇਰੁਜ਼ਗਾਰੀ ਕਿਵੇਂ ਵੱਧ ਗਈ ਹੈ? ਜੇ ਤਾਂ ਬੇਰੁਜ਼ਗਾਰੀ ਵਧੀ ਹੈ ਤੇ ਆਮ ਲੋਕ ਵਿਹਲੇ ਹੋਣਗੇ, ਵਿਹਲੇ ਹੋਣਗੇ ਤੇ ਆਪਦੇ ਘਰ ਦਾ ਕੰਮ ਤਾਂ ਕੋਈ ਚੱਜ- ਢੰਗ ਨਾਲ ਕਰਨ, ਉਹ ਵੀ ਸਾਰਾ ਕੁਝ ਬਾਹਰੋਂ ਲੈ ਕੇ ਆਉਂਦੇ, ਫਿਰ ਬੇਰੁਜ਼ਗਾਰੀ ਕਿਵੇਂ ਹੋ ਗਈ?
ਬੇਰੋ ਮੈਂ ਮੈਂ ਗੱਲ ਤੁਹਾਡੀ ਮੰਨਦਾ, ਬੇਰੁਜ਼ਗਾਰੀ ਬੇਰੁਜ਼ਗਾਰੀ ਨਹੀਂ, ਬੇ ਲੋਕਾਂ ਦਾ ਮਨ ਨਹੀਂ ਕੰਮ ਕਰਨ ਨੂੰ ਕਰਦਾ। ਹੁਣ ਇੱਥੇ ਤੁਸੀਂ ਤਾਂ ਆਪਣੇ ਸ਼ੇਰਖਾਂ ਅੱਡੇ ਦੇ ਉੱਤੇ ਕਿੰਨੀਆਂ ਰੇਹੜੀਆਂ ਨੇ, ਕਿੰਨੀਆਂ ਰੇਹੜੀਆਂ ਲੱਗਦੀਆਂ, ਬਰਗਰ ਕੁਲਚੇ ਵਗੈਰਾ ਲਗਾਉਂਦੇ, ਸਾਰੇ ਪਰਦੇਸੀ ਨੇ।
ਹੂੰ, ਬਿਲਕੁਲ। ਹੂੰ ਹੂੰ
ਆਪਣਾ ਇੱਕ ਵੀ ਪੰਜਾਬੀ ਬੰਦਾ ਨਹੀਂ ਹੈਗਾ ਜਿਹੜਾ ਇੱਥੇ ਰੇਹੜੀ ਜਾਂ ਦੁਕਾਨ ਕੋਈ ਕਰਦਾ ਹੋਵੇ।
ਬਿਲਕੁਲ ਬਿਲਕੁਲ।
ਸ਼ਾਮ ਨੂੰ ਉਹਨਾਂ ਦੇ ਲਾਈਨਾਂ ਲੱਗੀਆਂ ਹੁੰਦੀਆਂ।
ਹੂੰ ਹੂੰ
ਜੇ ਕੋਈ ਪੰਜਾਬੀ ਉਹਦੇ ਕੋਲ ਕੋਈ ਖਾਂਦਾ ਪੀਂਦਾ ਨੀ ਗਾ।
ਖਾਂਦਾ ਤਾਂ ਨਹੀਂ ਨਾ ਆਪਾਂ, ਮਤਲਬ ਇੱਕ ਦੂਜੇ ਨੂੰ ਅਹ, ਬੋਲਦੇ ਨਹੀਂ ਚੰਗਾ।
ਹਾਂ
ਆਪਾਂ ਅਹ, ਕਿਸੇ ਨਾਲ ਗੱਲ ਸਿੱਧੇ, ਜਿਹੜੇ ਪ੍ਰਵਾਸੀ ਆ ਉਹ ਨੀਵੇਂ ਹੋ ਕੇ ਰਹਿੰਦੇ ਨੇ ਸਾਰਾ ਕੁਝ, ਉਹ ਉਹਦਾ ਪੈਸਾ ਵੀ ਵਾਧੂ ਕਮਾ ਕੇ ਜਾਂਦੇ ਨੇ। ਆਪਾਂ ਇਹ ਨਹੀਂ ਆਂਦੇ ਪ੍ਰਵਾਸੀ ਨਾ ਕਮਾਵੇ, ਆਪਣੇ ਵੀ ਪੰਜਾਬ ਤੋਂ ਬਾਹਰ ਗਏ ਹੋਏ ਆ ਲੋਕ ਵੀ ਚਲੋ ਕੰਮ ਕਰਨਾ, ਪਰ ਆਪਣਾ ਇਸ ਮੈਨੂੰ ਮੁੱਦਾ ਥੋੜਾ ਜਿਹਾ ਗੰਭੀਰ ਲੱਗਿਆ।
ਹੂੰ।
ਇੱਕ ਥਾਂ ਤੇ ਆਪਾਂ ਕਹਿੰਦੇ ਬੇਰੁਜ਼ਗਾਰੀ ਆ, ਤੇ ਦੂਜੇ ਪਾਸੇ ਆਪਾਂ ਕਹਿੰਦੇ ਕਿ ਆਪਣੇ ਕੋਲ ਟਾਈਮ ਹੀ ਨਹੀਂ ਹੈਗਾ ਕਿ ਆਪਾਂ ਕਣਕ ਵੀ ਆਪਦੀ ਨਹੀਂ ਪਸਾ ਸਕਦੇ, ਅਹ ਸਰ੍ਹੋਂ ਵੀ ਆਪਦੀ ਉਗਾ ਨਹੀਂ ਸਕਦੇ, ਤੇਲ ਵੀ ਨਹੀਂ ਕਢਾ ਸਕਦੇ ਆਪਾਂ, ਜਾਂ ਆਪਾਂ ਝੋਨਾ, ਆਪਾਂ ਚੌਲ ਵੀ ਆਪਦੇ ਨਹੀਂ ਅੱਖਾਂ ਸਾਹਮਣੇ ਛੁਡਾ ਸਕਦੇ।
ਹਾਂਜੀ ਹਾਂ
ਤੇ ਇਸ ਤੋਂ ਜ਼ਿਆਦਾ ਆਪਣਾ ਅਹ, ਫਿਰ ਆਪਣਾ ਬੇਰੁਜ਼ਗਾਰੀ ਕਿੱਧਰ ਗਈ? ਜੇ ਆਪਾਂ ਇੰਨੇ ਬਿਜੀ ਆ, ਜੇ ਆਪਾਂ ਲਾਈਫ 'ਚ ਇੰਨੇ ਬਿਜੀ ਆ, ਫਿਰ ਬੇਰੁਜ਼ਗਾਰੀ ਕਿੱਥੋਂ ਆ ਗਈ? ਫਿਰ ਤਾਂ ਆਪਾਂ ਰੁਜ਼ਗਾਰ ਹੋਇਆ ਆਪਣੇ ਕੋਲੇ, ਇਹ
ਹਾਂ, ਇਸ ਤਰ੍ਹਾਂ ਹੁਣ ਕੋਈ ਹੂੰ
ਬੀਜੀ ਇਸ ਤਰ੍ਹਾਂ ਨਾ, ਬੀਜੀ ਸਾਰੇ ਕੋਈ ਮੋਬਾਈਲ ਤੇ ਬੀਜੀ ਹੈ ਬਸ। ਸਭ ਤੋਂ ਵੱਡਾ ਸਭ ਤੋਂ ਵੱਡਾ ਜਿਹੜਾ ਮੁੱਦਾ, ਸਭ ਤੋਂ ਵੱਡਾ ਮਤਲਬ ਕਿ ਜੜ੍ਹਾਂ ਦੇ ਵਿੱਚ ਬੈਠਾ ਅੱਜ ਦੇ ਟਾਈਮ ਦੇ ਵਿੱਚ ਮੋਬਾਈਲ।
ਬਸ ਕੰਮ ਨਹੀਂ। ਹੂੰ
ਤੁਸੀਂ ਘਰਾਂ ਦੇ ਵਿੱਚ ਵੇਖ ਲਓ, ਜ਼ਿਆਦਾ ਤੋਂ ਜ਼ਿਆਦਾ ਲੋਕ ਮੋਬਾਈਲਾਂ ਦੇ ਵਿੱਚ ਖੁੱਬੇ ਹੋਏ ਆ।
ਹਾਂ, ਚਲੋ ਇਹ ਤਾਂ ਹੈ ਨਾ, ਮੋਬਾਈਲ ਤਾਂ ਜੇ ਆਪਾਂ ਸਹੀ ਇਸਤੇਮਾਲ ਕਰਾਂਗੇ ਸਹੀ ਹੋ ਜੂ, ਗਲਤ ਕਰਾਂਗੇ ਹਾਂ।
ਫੇਰ ਇਹ ਸਹੀ ਹੈ।
ਜੇ ਮੰਨ ਲਓ ਲੋਕ ਆਪਣੇ ਪੁਰਾਣੇ ਸੱਭਿਆਚਾਰ ਨੂੰ ਅਪਣਾ ਲੈਣ, ਆਪਣੇ ਵਿਰਸੇ ਨੂੰ, ਜਾਂ ਵੀ ਉਹਦੇ 'ਚ ਲੋਕਾਂ ਦਾ ਕੀ ਫਾਇਦਾ ਹੋ ਸਕਦਾ, ਤੁਸੀਂ ਦੱਸੋ। ਇੰਨੇ ਸਾਲ ਹੋ ਗਏ ਤੁਹਾਨੂੰ ਕੰਮ ਕਰਦਿਆਂ ਨੂੰ।
ਉਹਦੇ ਚ ਇਹ ਹੈ, ਇੱਕ ਤਾਂ ਸਿਹਤ ਸਾਰਾ ਜੋ ਬਿਮਾਰੀਆਂ ਅੱਜ ਕੱਲ੍ਹ ਚੱਲੀਆਂ, ਵੰਨ ਸੁਵੰਨੀਆਂ ਬਿਮਾਰੀਆਂ ਲੱਗੀਆਂ, ਜਿਵੇਂ ਵੀ ਹੁਣ ਦੁਕਾਨਾਂ ਤੋਂ ਤੇਲ ਮਿਲਦਾ, ਉਹ ਕਹਿ ਕੇ ਸਰਸੋਂ ਦਾ ਵੇਚਦੇ ਆ, ਪਰ ਪਿਓਰ ਸਰਸੋਂ ਦਾ ਤੇਲ ਨਹੀਂ ਹੁੰਦਾ।
ਹੂੰ
ਅਸੀਂ ਉਹਦਾ ਇੱਥੇ ਤੇਲ ਬਣਾਉਣੇ ਆ ਤੇ ਸਾਨੂੰ ਰੇਟ ਨਹੀਂ ਪੂਰਾ ਮਿਲ ਦਿੰਦੇ, ਉਹ ਸਸਤਾ ਤੇਲ ਦਿੰਦੇ ਆ।
ਬਾਕੀ ਉਹ ਫਿਰ ਮਿਲਾਵਟ ਆ ਤੇ ਸਸਤਾ ਤਾਂ
ਉਹ ਮਿਲਾਵਟ ਵਾਲਾ ਤੇਲ ਉਹ ਸਸਤਾ, ਗਾਹਕ ਨੂੰ ਇੰਨਾ ਫਾਇਦਾ ਵੀ ਉਹ ਫਾਇਦਾ ਸੋਚਦਾ ਸਾਨੂੰ ਪੈਸੇ ਘੱਟ ਲੱਗਦੇ ਆ ਤੇ ਚੀਜ਼ ਬਹੁਤ ਪੈਕਿੰਗ।
ਆਪਣੇ ਕੋਲ, ਆਪਣੇ ਪਿੰਡਾਂ ਵਾਲਿਆਂ ਕੋਲ ਚੱਲ ਜ਼ਮੀਨਾਂ ਦੀ ਘਾਟ ਨਹੀਂ ਹੁੰਦੀ, ਆਪਣੇ ਘਰ ਵੀ ਖੁੱਲੇ ਹੁੰਦੇ ਆ। ਸ਼ਹਿਰਾਂ 'ਚ ਚਲੋ ਜ਼ਮੀਨ ਦੀ ਪ੍ਰੋਬਲਮ ਹੁੰਦੀ, ਸਰ੍ਹੋਂ ਨਹੀਂ ਬੀਜ ਸਕਦੇ। ਆਪਾਂ ਤਾਂ ਕਿਤੇ ਵੀ ਅਹ, ਸੜਕ ਦੇ ਨਾਲ ਨਾਲ ਆਪਦੀ ਜ਼ਮੀਨ 'ਚ ਸਰ੍ਹੋਂ ਬੀਜ ਦਈਏ ਤੇ ਵਾਧੂ ਹੋ ਜਾਂਦੀ ਤੇਲ ਕੱਢਣ ਜੋਗੀ। ਤੇ ਉਹ ਲੋਕੀ
ਇੰਨਾ ਕੋਈ ਹੁਣ ਕੰਮ ਕਰਕੇ ਖੁਸ਼ ਨਹੀਂ ਹੈਗਾ ਹੱਥੀਂ, ਸਾਰਾ ਮਸ਼ੀਨੀ, ਅਗਲੇ ਕਹਿਣਗੇ ਮਸ਼ੀਨ ਨਾਲ ਹੀ ਹੋ ਜਾਵੇ।
ਹੂੰ
ਇਹਦੇ ਤੇ ਮਿਹਨਤ ਲੱਗਦੀ ਆ ਸਰੋਂ ਨੂੰ ਬੀਜਣ ਤੇ, ਕੱਟਣ ਤੇ। ਇਸੇ ਕਰਕੇ
ਪਰ ਜੇ ਆਪਾਂ ਆਪਦੀ ਸਿਹਤ ਮਤਲਬ ਸਹੀ ਚੀਜ਼ਾਂ ਲੈਣੀਆਂ ਹੈ ਤੇ ਆਪਾਂ ਨੂੰ ਇਹ ਕਰਨਾ ਹੀ ਪਏਗਾ। ਜੇ ਸਰੋਂ ਵੀ ਆਪਾਂ ਬੀਜਾਂਗੇ ਨਾ ਤੇ ਤੇਲ ਕਿੱਥੋਂ ਆ ਜਾਏਗਾ? ਜੇ
ਹਾਂ, ਸਰੋਂ ਇਹ ਤਾਂ ਬੀਜਣੀ ਪੈਣੀ ਸਾਰਿਆਂ ਨੂੰ, ਖਾਣ ਜੋਗੀ ਤਾਂ ਸਾਰੇ ਵੀ ਉਹਦੇ ਉਹਦੇ ਆਪਣੇ ਜੋਗੇ ਬੀਜ।
ਨਹੀਂ ਕਿੱਥੋਂ ਸਰਕਾਰ ਵੀ ਮੰਨ ਲਓ ਕਹਿੰਦੇ ਵਧੀਆ ਤੇਲ ਆ, ਵਧੀਆ ਤੇਲ ਆ, ਤੁਸੀਂ ਇਹ ਵੇਖੋ ਜਿਹੜੀ ਸਰੋਂ ਬੰਦ ਹੋ ਗਈ ਬੀਜਣੀ ਕਿੰਨੀ, ਇਹ ਇਹਦਾ ਮਤਲਬ ਤੇਲ ਕੀ ਸਰੋਂ ਦਾ ਤਾਂ ਹੋ ਨਹੀਂ ਸਕਦਾ। ਸਰੋਂ ਦਾ ਤਾਂ ਤੇਲ ਹੋਵੇਗਾ ਜੇ ਸਰੋਂ ਅੱਗੇ ਨਾਲੋਂ ਜਨਸੰਖਿਆ ਵਧੀ ਹੈ ਤੇ ਅੱਗੇ ਨਾਲੋਂ ਜ਼ਿਆਦਾ ਸਰੋਂ ਬੀਜੀ ਜਾਂਦੀ ਤਾਂ ਮਤਲਬ ਵਧਣਾ ਸੀ ਨਾ।
ਜ਼ਮੀਨਾਂ ਘਟਦੀਆਂ ਜਾਂਦੀਆਂ, ਫਸਲਾਂ ਫਸਲਾਂ ਵੀ ਘਟਦੀਆਂ ਹੀ ਆ ਉਸ ਹਿਸਾਬ ਨਾਲ, ਜਨਸੰਖਿਆ ਵਧੀ ਜਾਂਦੀ ਹੈ।
ਤੇ ਹਾਂ ਹਾਂ ਤੇ ਫਿਰ ਇਹ ਤੇਲ ਕਿੱਥੋਂ ਆਈ? ਤੇਲ ਅੱਗੇ ਨਾਲੋਂ ਲੋਕ ਜ਼ਿਆਦਾ ਮਤਲਬ ਵਰਤਣ ਲੱਗ ਗਏ।
ਹਾਂ,
ਅੱਗੇ ਹਾਂ ਅੱਗੇ ਲੋਕੀ ਘਿਓ ਵਰਤਦੇ ਸੀ ਬੜਾ, ਹੁਣ ਸਾਰੇ ਹਰੇਕ ਜਗ੍ਹਾ ਤੇ ਤੇਲ ਵਰਤੀਚਣ ਲੱਗ ਗਿਆ ਹਨਾ, ਜਿੱਥੇ ਘਿਓ ਆਪਾਂ ਵਰਤਦੇ ਸੀ।
ਜਨਸੰਖਿਆ ਵਧੀ ਹੈ,
ਫਿਰ ਇਹ ਤੇਲ ਕਿੱਥੋਂ ਆ ਰਿਹਾ ਹੈ?
ਗੱਲ ਤਾਂ ਉਹੀ ਨਾ, ਮਿਲਾਵਟ, ਵੱਧ ਤੋਂ ਵੱਧ ਮਿਲਾਵਟ। ਹੁਣ ਪਰਸੋਂ ਦੀ ਗੱਲ ਏ, ਬਾਈ ਆਇਆ, ਬਾਈ ਗਿਆ ਸੀ ਇੱਧਰ ਬਾਜ਼ਾਰ ਰੋਟੀ ਖਾਣ। ਬਾਈ ਰੋਟੀ ਖਾ ਕੇ ਆਇਆ ਤੇ ਬਾਈ ਨੂੰ ਰਾਹ 'ਤੇ ਬੰਦਾ ਮਿਲਿਆ ਵੀ ਸਾਈਕਲ ਤੇ ਦੇਸੀ ਘਿਓ ਵੇਚਦਾ ਪਿਆ।
ਹੂੰ ਹੂੰ
ਅੱਜ ਕੱਲ੍ਹ ਦੇ ਟਾਈਮ ਵਿੱਚ ਡਾਲਟਾ ਘਿਓ ਵੀ ਇੱਕ ਸੌ ਚਾਲੀ ਰੁਪਏ, ਇੱਕ ਸੌ ਤੀਹ ਰੁਪਏ ਕਿਲੋ ਹੈ।
ਹੂੰ ਹੂੰ ਹੂੰ
ਉਹ ਬਾਈ ਰੋਟੀ ਖਾ ਕੇ ਆਇਆ, ਬਾਈ ਨੇ ਸਾਨੂੰ ਦੱਸਿਆ ਵੀ ਉੱਥੇ ਬਾਈ ਨਾ ਦੇਸੀ ਘਿਓ ਵੇਚਦਾ ਪਿਆ ਸਾਈਕਲ ਤੇ ਢਾਈ ਸੌ ਰੁਪਏ ਦਾ ਕਿਲੋ ਦੇਸੀ ਘਿਓ।
ਢਾਈ ਸੌ ਦੇਸੀ ਘਿਓ। ਹੂੰ
ਉੱਤੇ ਬ੍ਰਾਂਡ ਲੱਗਾ ਸੀ ਕੰਪਨੀ ਦਾ, ਸਾਰਾ ਕੁਝ ਲੱਗਾ ਸੀ ਕੰਪਨੀ ਦੇ, ਉਹਦਾ ਨੰਬਰ ਦਿੱਤਾ, ਸਾਰਾ ਕੁਝ ਦਿੱਤਾ ਕੰਪਨੀ ਨੇ, ਠੀਕ ਹੈ।
ਹੂੰ ਹੂੰ
ਤੇ ਬਾਈ ਉਹਨੂੰ ਕਹਿਆ ਵੀ ਆਪੇ ਆਪਣੀਆਂ ਦੁਕਾਨਾਂ ਸ਼ੇਰ ਖਾਂ ਤੇ ਆ ਜਾ।
ਹੂੰ ਹੂੰ ਹੂੰ
ਉਹ ਬਾਈ ਆਇਆ ਤੇ ਅੱਧੇ ਘੰਟੇ ਬਾਅਦ ਉਹ ਸਾਈਕਲ ਤੇ ਸੀ, ਉਹਨੂੰ ਅੱਧਾ ਟਾਈਮ ਦੋ ਢਾਈ ਕਿਲੋਮੀਟਰ ਹੈਗਾ ਸੀ, ਤੁਰਦਾ ਫਿਰਦਾ ਉਹ ਆ ਗਿਆ।
ਹੂੰ
ਅੱਧਾ ਘੰਟੇ ਬਾਅਦ ਆ ਗਿਆ ਤੇ ਅਸੀਂ ਉਹਨੂੰ ਆਖਿਆ ਵੀ ਅਸੀਂ ਕੁਆਲਿਟੀ ਚੈੱਕ ਕੀਤੀ ਤੇ ਦੇਸੀ ਘਿਓ ਵੇਖਿਆ, ਦੇਸੀ ਘਿਓ ਵੇਖਿਆ ਤੇ ਚੈੱਕ ਕੀਤਾ ਤੇ ਅਸੀਂ ਆਖਿਆ ਹਾਂ ਵੀ ਕੀ ਕੀ ਰੇਟ ਦੇਂਗਾ?
ਹੂੰ ਹੂੰ
ਕਹਿੰਦਾ ਵੀ ਮੈਂ ਢਾਈ ਸੌ ਨੂੰ ਡੱਬਾ ਦਿਆਂਗਾ।
ਹੂੰ
ਇੱਥੇ ਆਖਿਆ ਨਹੀਂ, ਢਾਈ ਸੌ ਤਾਂ ਮਹਿੰਗਾ ਸੀ, ਤਾਂ ਜਾਣ ਕੇ ਅਸੀਂ ਕਿਹੜਾ ਲੈਣਾ ਸੀ।
ਹੂੰ।
ਤੇ ਜਦੋਂ ਅਸੀਂ ਉਹਨੂੰ ਪੁੱਛਿਆ ਤੇ ਕਹਿੰਦਾ ਚਲੋ ਮੈਂ ਤੁਹਾਨੂੰ ਪੰਜ ਸੌ ਦੇ ਤਿੰਨ ਡੱਬੇ ਦੇ ਦਿਆਂਗਾ।
ਅੱਛਾ, ਪੰਜ ਸੌ ਤਿੰਨ ਡੱਬੇ ਦੇ ਦੇ।
ਤਿੰਨ ਡੱਬੇ ਦੇਸੀ ਘਿਓ ਦੇ। ਤੁਸੀਂ ਆਹ ਵੇਖੋ ਬਈ ਉਹ ਦੇਸੀ ਘਿਓ ਹੈ ਕਿ ਜ਼ਹਿਰ ਹੈ?
ਪੰਜ ਸੌ ਦਾ ਤਿੰਨ ਕਿਲੋ।
ਬਿਲਕੁਲ ਉਹ ਸਹੀ ਨਹੀਂ ਹੋਣਾ, ਸ਼ੁੱਧ ਨਹੀਂ ਹੋਣਾ, ਐਵੇਂ ਤੇਲ ਦਾ ਐਵੇਂ।
ਜ਼ਹਿਰ ਹੈ ਉਹ। ਚੰਗਾ ਦੇਸੀ ਘਿਓ ਤਾਂ ਸੱਤ ਸਾਢੇ ਸੱਤ ਸੌ ਨੂੰ ਘਰਾਂ ਦੇ ਵਿੱਚ ਮਸਾਂ ਮਿਲਦਾ, ਬਾਜ਼ਾਰਾਂ ਦੇ ਵਿੱਚ ਛੇ ਸਾਢੇ ਛੇ ਸੌ ਨੂੰ ਮਿਲ ਜਾਂਦਾ।
ਹੂੰ
ਜਿਹੜਾ ਘਰੇ ਔਰਾ ਤਿਆਰ ਕਰਨਾ ਉਹ ਤਾਂ ਸੱਤ ਅੱਠ ਸੌ ਨੂੰ ਪੈਂਦਾ।
ਹੂੰ
ਹੁਣ ਜ਼ਿਮੀਂਦਾਰ ਘਰੇ ਦੁੱਧ ਪੈਦਾ ਕਰਦਾ, ਉਹਨੂੰ ਪੂਰਾ ਰੇਟ ਨਹੀਂ ਮਿਲਦਾ।
ਹਾਂਜੀ ਹਾਂਜੀ ਹਾਂਜੀ
ਕਿਉਂ? ਉਹਦੀ ਤੇ ਮਾਰ ਪੈਂਦੀ ਜਿਹੜਾ ਬਾਜ਼ਾਰੀ ਪੈਕਟਾਂ ਵਾਲਾ ਦੁੱਧ ਵਿਕਦਾ, ਨਕਲੀ ਦੁੱਧ, ਹਰੇਕ ਚੀਜ਼ 'ਚ ਮਿਲਾਵਟ ਆ।
ਆ ਨਕਲੀ ਨਕਲੀ ਚੀਜ਼ਾਂ ਦੀ ਸ਼ੁੱਧ ਚੀਜ਼ ਨਹੀਂ ਮਤਲਬ ਜਾ ਰਹੀ ਕਿਤੇ ਵੀ।
ਹਾਂ, ਹੁਣ ਇੱਕ ਦਿਨ ਉਹ ਹੈਗੇ ਨੇ ਕੋਈ ਆਪਣੇ ਸਿਹਤ ਵਿਭਾਗ ਵਾਲੇ, ਉਹ ਫੂਡ ਅਫਸਰ, ਕੀ ਨਾਂ ਉਹਨਾਂ ਦਾ ਮੇਰੇ, ਡਾਕਟਰ ਕੀ ਨਾਂ ਹੈ, ਹੁਸ਼ਿਆਰਪੁਰ ਵਾਲੇ, ਉਹਨਾਂ ਚੈਕਿੰਗ ਕੀਤੀ, ਕਿਤੇ ਗੁੜ ਬਣਦਾ ਦੇਸੀ ਗੁੜ ਬਣਦਾ, ਉਹਨਾਂ ਉੱਥੋਂ ਲੰਘੇ, ਉਹਨਾਂ ਨੂੰ ਕਿਸੇ ਨੇ ਦੱਸਿਆ ਵੀ ਉੱਥੇ ਗੁੜ ਖੰਡ ਤੋਂ ਤਿਆਰ ਕੀਤਾ ਜਾਂਦਾ ਗੁੜ।
ਜਿਹੜੇ ਹੁਸ਼ਿਆਰਪੁਰ ਵਾਲੇ ਨਾ। ਹਾਂ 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 ਹੂੰ ਹੂੰ ਆਹ ਦੇਖੀ ਵੀਡੀਓ ਸਾਰੀ।
ਸਾਰੀ ਤਾਂ ਮਿਲਾਵਟ ਆ, ਕਿਤੇ ਕਿੱਥੋਂ ਸ਼ੁੱਧ ਸ਼ੁੱਧ ਚੀਜ਼ ਤਾਂ ਰਹਿ ਨਹੀਂ ਗਈ ਉਹੀ।
ਹੁਣ ਉਹੀ ਹੁਸ਼ਿਆਰਪੁਰ 'ਚ ਇਕੱਲਾ ਫੜ ਰਹੇ ਨੇ, ਹੋਰ ਤਾਂ ਕਿਸੇ ਪਾਸੇ ਆਪਾਂ ਨੂੰ ਫੂਡ ਵਾਲਾ ਅਫਸਰ ਦਿਸਦਾ ਹੀ ਨਹੀਂ।
ਹਾਂ, ਦਿਸਦੇ ਨਹੀਂ ਆਪਣੇ ਸਾਰੇ।
ਆਪਾਂ ਨੂੰ ਇਸ ਤੋਂ ਪਹਿਲਾਂ ਕਦੀ ਪਤਾ ਵੀ ਨਹੀਂ ਹੈਗਾ ਵੀ ਫੂਡ ਵਾਲਾ ਵੀ ਕੋਈ ਅਫਸਰ ਹੁੰਦਾ ਏ ਜਿਹੜਾ
ਹਾਂ,
ਅਫਸਰ ਹੁੰਦੇ, ਸਹੀ ਗੱਲ ਹੈ।
ਚੈਕਿੰਗ ਕਰ ਸਕਦਾ ਹੈ। ਉਹਨਾਂ ਨੇ ਆਣ ਕੇ ਬਹੁਤ ਵਧੀਆ, ਆਪਾਂ ਉਹਨਾਂ ਦੇ ਕੰਮ ਨੂੰ ਬਹੁਤ ਐਪਰੀਸ਼ੀਏਟ ਕਰਦੇ ਆ ਵੀ ਬਹੁਤ ਵਧੀਆ।
ਚੈਕਿੰਗ ਕਰਦਾ।
ਹੁਣ ਪਤਾ ਲੱਗਾ ਵੀ ਹੂੰ ਹੂੰ ਹਾਂ ਸਾਰੇ
ਤੁਸੀਂ ਉਹਦੇ 'ਚ ਵੇਖ ਲਓ, ਜ਼ਿਆਦੇ ਪਰਦੇਸੀ ਮਜ਼ਦੂਰ ਹੀ ਟੋਟਲੀ ਪੇਠਾ ਬਣਾਉਣ ਵਾਲੇ, ਗੁੜ ਬਣਾਉਣ ਵਾਲੇ ਜਿੰਨੇ ਵੀ ਵੇਖ ਲਓ ਸਾਰੇ ਯੂਪੀ ਬਿਹਾਰ ਦੇ ਹੀ ਨੇ।
ਹੂੰ ਹੂੰ ਬਿਲਕੁਲ ਬਿਲਕੁਲ। ਤੇ ਆਪਣਾ ਹੁਣ ਹਾਂ ਹਾਂ ਬਿਲ
ਚਲੋ ਮਿਹਨਤ ਕਰਦੇ ਆ, ਉਹਦਾ ਕਰਨ, ਮਿਹਨਤ ਕਰਨ, ਖਾਣ, ਬਾਕੀ ਖਾਣ ਤੋਂ ਸ਼ੁੱਧ ਨਾ।
ਹਾਂ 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 ਹਾਂ। ਤੇ ਆਪਣਾ ਦੂਜਾ ਹੁਣ ਜੇ ਆਪਾਂ ਇਹ ਵਿਰਸੇ ਨੂੰ ਦੁਬਾਰਾ ਅਪਣਾਉਣੇ ਆ, ਤੇ ਆਪਣਾ ਅਹ, ਅੱਧੇ ਨਾਲੋਂ ਜ਼ਿਆਦਾ ਬਿਮਾਰੀਆਂ ਸਹੀ ਹੋ ਸਕਦੇ, ਆਪਣੇ ਖਰਚੇ ਕਿੰਨੇ ਘੱਟ ਜਾਣਗੇ। ਤੁਸੀਂ ਇਹ ਦੇਖੋ ਵੀ ਜਿੰਨਾ ਆਪਾਂ ਅਹ, ਕਣਕ ਆਪਾਂ ਨੂੰ ਘੱਟ ਚ ਮਿਲ ਰੇਟ 'ਚ ਮਿਲਦੀ ਆ, ਤੇ ਆਟਾ ਆਪਾਂ ਨੂੰ ਦੁੱਗਣੇ ਦਾਮ ਤੇ ਲਾਇਆ ਜਾਂਦਾ, ਤੇ ਇੱਥੇ ਆਪਾਂ ਥੋੜੀ ਬਹੁਤੀ ਪਸਾਈ ਦੇ ਦੇਣ ਤੇ ਵੀ ਆਪਾਂ ਇੱਕ ਦੂਜੇ ਨੂੰ ਕਤਰਾਉਂਦੇ ਆ। ਜੇ ਇਹਨੇ ਦਸ ਰੁਪਏ ਮੰਗ ਲਏ, ਆਪਾਂ ਇਹਨੂੰ ਕਹਿਣਾ ਨਹੀਂ ਅੱਠ ਦੇਣੇ ਅਸੀਂ ਤਾਂ। ਉੱਥੇ ਭਾਵੇਂ ਆਪਣੇ ਕੋਲ ਅਹ, ਗੰਦਾ ਆਟਾ ਕੋਈ ਮਤਲਬ ਦੇ ਦੇ, ਤੇ ਆਪਾਂ ਉਹਨਾਂ ਜਿੰਨੇ ਮੰਗੇ ਸ਼ੋਰੂਮ 'ਚ, ਨਹੀਂ ਜੀ ਇਹਨਾਂ ਦਾ ਪ੍ਰਾਈਸ ਫਿਕਸ ਹੈ, ਤੇ ਆਪਾਂ ਨੂੰ ਕੋਈ ਹਾਂ ਆਪਾਂ ਨੂੰ ਕੋਈ ਫਿਕਸ ਪ੍ਰਾਈਸ ਦੇ ਕੇ ਨਹੀਂ ਖੁਸ਼ ਹੈਗਾ।
ਬਿਲਕੁਲ ਬਿਲਕੁਲ। ਪ੍ਰਿੰਟ ਲਿਖਿਆ ਹੋਇਆ।
ਅਸੀਂ ਤਾਜ਼ਾ ਕੱਢਣਾ, ਤਾਜ਼ਾ ਬਣਾਉਣਾ, ਤਾਜ਼ਾ ਵੇਚਣਾ।
ਬਿਲਕੁਲ ਬਿਲਕੁਲ।
ਵੀ ਵੇਚਣ ਵਾਲਾ ਤਾਂ ਚੱਲ ਆਏ ਸਾਡੇ ਕੋਲ ਤਾਂ, ਅਸੀਂ ਤਾਂ ਲੇਬਰ ਦਾ ਕੰਮ ਕਰਦੇ ਆ, ਸਾਡੇ ਤੋਂ ਲਾਇਸੈਂਸ ਹੈ ਨਹੀਂ ਵੇਚਣ ਵਾਲਾ, ਅਸੀਂ ਤਾਂ ਲੇਬਰ ਲੈਣੀ ਆ ਤੇ ਆਉਂਦਾ ਗਾਹਕ ਹੈ, ਪਸਾਈ ਲੈਣੀ ਜਿਹੜੀ ਉਹਦਾ ਲੇਬਰ ਦਾ, ਸਾਡਾ ਲੇਬਰ ਤੇ ਆਉਂਦਾ ਕੰਮ।
ਹਾਂਜੀ ਹਾਂਜੀ ਹਾਂਜੀ। ਬਾਕੀ ਇਹ ਲੋਕਾਂ ਨੂੰ ਪਿਛਲੇ ਆਪਦੀ ਵਿਰਸਾ ਅਪਣਾਉਣਾ ਪਏਗਾ ਤੇ ਲੋਕੀ ਸੁਖੀ ਵਸਣਗੇ। ਚਲੋ ਅ, ਗਾਂਹ ਵੀ ਵਧਣਾ ਚਾਹੀਦਾ, ਪਰ ਕੁਝ ਕੁ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਮਤਲਬ ਪਹਿਲੀਆਂ ਵੀ ਆਪਾਂ ਨਹੀਂ ਭੁੱਲ, ਜੋ ਕੌਮਾਂ ਦਾ ਇਤਿਹਾਸ ਨਹੀਂ ਭੁੱਲਦੀਆਂ ਉਹ ਹਮੇਸ਼ਾ ਤਰੱਕੀ ਕਰਦੀਆਂ ਨੇ। ਤੇ ਇਤਿਹਾਸ ਤੋਂ ਆਪਾਂ ਨੂੰ ਜੋ ਵੀ ਸਿੱਖਣ ਨੂੰ ਮਿਲੇ, ਜਿਹੜੀ ਚੀਜ਼ ਚੰਗੀ ਹੋਵੇ ਆਪਾਂ ਨੂੰ ਅਪਣਾਉਣੀ ਚਾਹੀਦੀ ਹੈ।
ਬਿਲਕੁਲ।
ਤੇ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਦਿਲ ਦੀਆਂ ਗੱਲਾਂ ਕੀਤੀਆਂ ਤੇ ਸਾਰੇ ਆਪਣੇ ਦਰਸ਼ਕਾਂ ਨੂੰ ਦੱਸਿਆ ਕਿ ਤੁਸੀਂ ਕਿਵੇਂ ਮਤਲਬ ਹੁਣ ਤੁਹਾਡਾ ਕੰਮ ਚੱਲਦਾ।
ਧੰਨਵਾਦ ਜੀ, ਧੰਨਵਾਦ, ਬਹੁਤ ਬਹੁਤ ਧੰਨਵਾਦ।
ਕੋਈ ਨਹੀਂ, ਨੈਕਸਟ ਆਪਾਂ ਇਸ ਤੋਂ ਬਾਅਦ ਹੋਰ ਕਿਸੇ ਦੁਕਾਨਦਾਰ ਨਾਲ ਗੱਲ ਕਰਾਂਗੇ ਵੀ ਉਹਨਾਂ ਨੇ ਕੀ ਸੰਘਰਸ਼ ਕੀਤਾ ਤੇ ਕਿਵੇਂ ਦੀ ਉਹਨਾਂ ਦੀ ਹੁਣ ਦੀ ਜ਼ਿੰਦਗੀ ਚੱਲ ਰਹੀ ਹੈ। ਠੀਕ ਹੈ ਜੀ, ਧੰਨਵਾਦ।